ਹਾਂਜੀ, ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ ਹੈ ਜੀ? ਉਮੀਦ ਕਰਦੇ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਸਪੈਸ਼ਲ ਵੀਡੀਓ ਲੈ ਕੇ ਆਏ ਹਾਂ। ਅੱਜ ਆਪਾਂ ਜੇ ਕੈਲਸ਼ੀਅਮ ਦੀ ਘਾਟ ਹੋਵੇ ਤਾਂ ਕੀ ਕਰਨਾ ਹੈ, ਹਨਾ? ਤੇ ਇਹ ਆਪਾਂ ਲਏ ਨੇ ਜੀ ਢਾਈ ਸੌ ਗ੍ਰਾਮ ਮਖਾਣੇ ਲਏ ਨੇ ਆਪਾਂ, ਪੈਕਟ ਹੀ ਲੈ ਆਂਦਾ ਸੀ ਤੇ ਇਹਨਾਂ ਨੂੰ ਆਪਾਂ ਸਾਰੀ ਦਿਹਾੜੀ ਧੁੱਪੇ ਰੱਖਤਾ, ਮਤਲਬ ਪੰਜ ਤੋਂ ਛੇ ਘੰਟੇ। ਤੇ ਹੁਣ ਤੁਸੀਂ ਦੇਖ ਸਕਦੇ ਹੋ ਇਹਦੀ ਆਵਾਜ਼ ਆ ਜਿਹੜੀ ਤੁਹਾਨੂੰ ਸੁਣੂਗੀ ਇੱਦਾਂ। ਜਦੋਂ ਪਹਿਲਾਂ ਨੱਪਦੇ ਆ ਉਦੋਂ ਇੱਦਾਂ ਆਵਾਜ਼ ਨਹੀਂ ਆਉਂਦੀ, ਹੁਣ ਇਹਦੀ ਇੱਦਾਂ ਆਵਾਜ਼ ਆ ਰਹੀ ਹੈ ਨੱਪੇ ਤੋਂ, ਠੀਕ ਆ। ਚੰਗੀ ਤਰ੍ਹਾਂ ਇਹਨਾਂ ਨੂੰ ਜਿਹੜਾ ਹੈਗਾ ਆ ਸੇਕ ਲਵਾ ਲੈਣਾ ਹੈ ਧੁੱਪ ਦਾ, ਨਹੀਂ ਤਾਂ ਕੜਾਹੀ ਦੇ ਵਿੱਚ ਪਾ ਕੇ ਤੁਸੀਂ ਰੋਸਟ ਕਰ ਲਿਓ, ਪਰ ਮੈਂ ਇਹਨਾਂ ਨੂੰ ਧੁੱਪੇ ਹੀ ਚਾਰ ਪੰਜ ਘੰਟੇ ਧੁੱਪ ਲਵਾ ਲਈ ਆ। ਧੁੱਪੇ ਧੁੱਪ ਲਵਾ ਕੇ ਚੰਗੀ ਤਰ੍ਹਾਂ ਇਹਨਾਂ ਨੂੰ ਆਪਾਂ ਸੁਕਾ ਲਿਆ ਆ। ਤੇ ਇਹ ਕੈਲਸ਼ੀਅਮ ਵਾਸਤੇ ਬਹੁਤ ਵਧੀਆ ਨੇ, ਕੈਲਸ਼ੀਅਮ ਇਹਨਾਂ 'ਚ ਭਰਪੂਰ ਮਾਤਰਾ ਦੇ ਵਿੱਚ ਹੁੰਦੀ ਆ। ਤੇ ਜੇਕਰ ਕੈਲਸ਼ੀਅਮ ਦੀ ਕਮੀ ਹੋਵੇ ਤਾਂ ਉਹਦੇ ਲੱਛਣ ਹੁੰਦੇ ਆ ਵੀ ਹੱਡੀਆਂ ਦੇ ਵਿੱਚ ਦਰਦ ਹੋਣਾ, ਜੋੜਾਂ ਦੇ ਵਿੱਚ ਦਰਦ ਹੋਣਾ, ਹਨਾ, ਤੇ ਜਾਂ ਫਿਰ ਹੱਥਾਂ ਪੈਰਾਂ ਨੂੰ ਅਕੜਾ ਆਉਣਾ, ਜਾਂ ਜਿੱਦਾਂ ਹੱਥ ਆਪਾਂ ਕਹਿੰਦੇ ਨੇ ਹੱਥ ਪੈਰ ਸੌਂ ਗਏ, ਹੱਥ ਪੈਰਾਂ ਦਾ ਸੌਣਾ, ਹਨਾ, ਇਸ ਤਰ੍ਹਾਂ ਫਿਰ ਜਿਹੜਾ ਹੈਗਾ ਆ ਕੈਲਸ਼ੀਅਮ ਦੀ ਘਾਟ ਹੋ ਜਾਂਦੀ ਆ ਇਹਦੇ ਨਾਲ ਸਰੀਰ ਨੂੰ, ਹੱਡੀਆਂ ਦੁਖਣੀਆਂ, ਹੱਥ ਪੈਰ ਸੌਣੇ, ਵੀਕਨੈਸ ਜਿਹੀ ਮਹਿਸੂਸ ਹੋਣੀ ਨਾ, ਕੈਲਸ਼ੀਅਮ ਦੀ ਘਾਟ ਕਰਕੇ ਹੁੰਦਾ ਆ। ਤਾਂ ਉਹਦੇ ਲਈ ਤੁਸੀਂ ਜਿਹੜੇ ਹੈਗੇ ਮਖਾਣੇ ਲੈਣੇ, ਕਿੰਨੇ ਵੀ ਤੁਸੀਂ ਲੈ ਸਕਦੇ ਹੋ, ਵੱਧ ਘੱਟ ਜਿੰਨੇ ਤੁਹਾਨੂੰ ਲੋੜ ਆ ਤੁਸੀਂ ਲੈ ਲਿਓ, ਹਨਾ। ਤੇ ਆਪਾਂ ਇਹ ਢਾਈ ਸੌ ਗ੍ਰਾਮ ਮਖਾਣੇ ਆ ਜਿਹੜੇ ਲਏ ਨੇ, ਤੇ ਇਹਨਾਂ ਨੂੰ ਆਪਾਂ ਚਾਰ ਪੰਜ ਘੰਟੇ ਦੀ ਚੰਗੀ ਧੁੱਪ ਲਵਾ ਲਈ ਆ, ਕਿਉਂਕਿ ਹੁਣ ਗਰਮੀ ਦਾ ਮੌਸਮ ਆ ਤਾਂ ਕੋਈ ਵੀ ਚੀਜ਼ ਆਪਾਂ ਨੂੰ ਰੋਸਟ ਕਰਨ ਦੀ ਜ਼ਰੂਰਤ ਨਹੀਂ ਪੈਂਦੀ। ਆਪਾਂ ਇਹਨਾਂ ਨੂੰ ਗਰਮੀ ਮਤਲਬ ਧੁੱਪੇ ਰੱਖ ਕੇ ਹੀ ਇਹਨਾਂ ਨੂੰ ਆਪਾਂ ਸੁਕਾ ਸਕਦੇ ਆ, ਰੋਸਟ ਹੋ ਜਾਂਦੇ ਆ। ਤੇ ਚੰਗੀ ਤਰ੍ਹਾਂ ਇਹ ਰੋਸਟ ਆ ਜਿਹੜੇ ਆਪਾਂ ਹੋ ਹੋ ਚੁੱਕੇ ਨੇ ਧੁੱਪ ਨਾਲ। ਤੇ ਇਹ ਇਸ ਤਰ੍ਹਾਂ ਆਪਾਂ ਜਦੋਂ ਇਹਨਾਂ ਨੂੰ ਭੰਨਦੇ ਆ ਤੇ ਇਹ ਫੁੱਟਦੇ ਨੇ। ਤੇ ਹੁਣ ਇਹਨਾਂ ਨੂੰ ਆਪਾਂ ਜਿਹੜਾ ਹੈਗਾ ਆ ਮਿਕਸੀ ਦੇ ਜੱਗ ਵਿੱਚ ਪਾ ਕੇ ਇਹਨਾਂ ਦਾ ਪਹਿਲਾਂ ਪਾਊਡਰ ਤਿਆਰ ਕਰਦੇ ਆ।
ਬੋਤਲ ਭਰ ਕੇ ਵਿੱਚ ਰੱਖ ਦੇ। ਭਰ ਕੇ ਵਿੱਚ ਰੱਖ।
ਚੰਗੀ ਤਰ੍ਹਾਂ ਇਹਨਾਂ ਦਾ ਪਾਊਡਰ ਜਿਹੜਾ ਆਪਾਂ ਤਿਆਰ ਕਰ ਲੈਣਾ ਆ। ਲੋ ਜੀ, ਆਪਾਂ ਇਹ ਜੱਗ ਲੈ ਲਿਆ ਆ, ਤੁਸੀਂ ਵੱਡਾ ਜੱਗ ਵੀ ਲੈ ਸਕਦੇ ਹੋ, ਮੈਂ ਛੋਟਾ ਲਿਆ ਆ। ਵੱਡਾ ਜੱਗ ਆ ਜਿਹੜਾ ਨਾ ਕੰਚ ਦਾ ਆ ਤੇ ਮੈਂ ਤਾਂ ਨਹੀਂ ਲੈਂਦੀ ਉਹਨੂੰ। ਇਹ ਸਟੀਲ ਦਾ ਜੱਗ ਲਿਆ ਆ ਆਪਾਂ, ਇਹਦੇ ਵਿੱਚ ਇਹ ਮਖਾਣੇ ਪਾ ਲੈਣੇ ਆ। ਤੇ ਇਹਨਾਂ ਨੂੰ ਆਪਾਂ ਕਰ ਲੈਣਾ ਜੀ ਮਿਕਸੀ ਦੇ ਜੱਗ ਦੇ ਵਿੱਚ ਪਾ ਕੇ ਇਹਨਾਂ ਨੂੰ ਆਪਾਂ ਪੀਸ ਕੇ ਤੇ ਇਹਨਾਂ ਦਾ ਜਿਹੜਾ ਹੈਗਾ ਆ ਬਿਲਕੁਲ ਬਰੀਕ ਆ ਜਿਹੜਾ ਪਾਊਡਰ ਆਪਾਂ ਤਿਆਰ ਕਰ ਲੈਣਾ ਆ। ਥੋੜਾ ਜਿਹਾ ਹੋਰ ਪੀਹ ਲੈਂਦੇ ਆ।
ਇਹ ਜਿਹੜਾ ਪਾਊਡਰ ਆ ਮੈਂ ਮੰਮੀ ਦੇ ਲਈ ਤਿਆਰ ਕਰ ਰਹੀ ਹਾਂ ਕਿਉਂਕਿ ਉਹਨਾਂ ਨੂੰ ਕੈਲਸ਼ੀਅਮ ਦੀ ਘਾਟ ਆ। ਮੈਂ ਤੁਹਾਨੂੰ ਅੱਗੇ ਵੀ ਦੱਸਿਆ ਸੀ ਨਾ ਵੀਡੀਓ ਦੇ ਵਿੱਚ ਕਿ ਮੰਮੀ ਨੂੰ ਕੈਲਸ਼ੀਅਮ ਦੀ ਕਮੀ ਆ, ਤਾਂ ਆਪਾਂ ਇਹ ਇਹ ਪਾਊਡਰ ਉਹਨਾਂ ਨੂੰ ਦੇਣਾ ਆ। ਤੇ ਇਹ ਕਿਵੇਂ ਲੈਣਾ ਆ ਤੁਹਾਨੂੰ ਦੱਸਾਂਗੇ। ਪਹਿਲਾਂ ਆਪਾਂ ਇਹਦਾ ਜਿਹੜਾ ਪਾਊਡਰ ਆ ਤਿਆਰ ਕਰ ਲਈਏ।
ਗਲਾਸ ਇੱਕ ਵਾਰੀ ਪੀਸ।
ਲਓ ਜੀ, ਆਪਾਂ ਸਾਰੇ ਜਿਹੜੇ ਇਸੇ ਤਰ੍ਹਾਂ ਪੀਹ ਕੇ ਤੇ ਤਿਆਰ ਕਰ ਲੈਣੇ ਨੇ। ਮੈਂ ਥੋੜੇ ਥੋੜੇ ਪਾ ਕੇ ਪੀਹ ਰਹੀ ਹਾਂ ਤਾਂ ਕਿ ਨਾ, ਕਿਉਂਕਿ ਮੰਮੀ ਦੇ ਗਲੇ ਦਾ ਆਪਰੇਸ਼ਨ ਹੋਇਆ ਆ, ਤਾਂ ਕੋਈ ਪੀਸ ਆ ਜਿਹੜਾ ਸਾਬਤਾ ਨਾ ਰਹਿ ਜਾਵੇ, ਬਿਲਕੁਲ ਬਰੀਕ ਮਹੀਨ ਪਾਊਡਰ ਜਿਹੜਾ ਇਹਨਾਂ ਦਾ ਬਣ ਕੇ ਤਿਆਰ ਹੋ ਜਾਵੇ। ਤਾਂ ਕਰਕੇ ਆਪਾਂ ਜਿਹੜਾ ਹੈਗਾ ਆ ਥੋੜੇ ਥੋੜੇ ਕਰਕੇ ਪੀਹ ਰਹੇ ਹਾਂ। ਲਓ ਜੀ, ਇਸੇ ਤਰ੍ਹਾਂ ਆਪਾਂ ਸਾਰਾ ਸਾਰੇ ਜਿਹੜੇ ਮਖਾਣੇ ਆ ਇਹਨਾਂ ਨੂੰ ਪੀਹ ਕੇ ਤੇ ਇਸ ਤਰ੍ਹਾਂ ਬਰੀਕ, ਬਿਲਕੁਲ ਬਰੀਕ ਆ, ਦੇਖ ਲਓ ਪਾਊਡਰ ਆ ਜਿਹੜਾ ਆਪਾਂ ਬਣਾ ਕੇ ਤਿਆਰ ਕਰਨਾ ਹੈ ਇਸ ਤਰ੍ਹਾਂ। ਇਹਨੂੰ ਥੋੜਾ ਜਿਹਾ ਹੋਰ ਪੀਹ ਦਿੰਦੀ ਹਾਂ ਮੈਂ, ਯਾਨੀ ਬਿਲਕੁਲ ਬਰੀਕ ਆਪਾਂ ਪਾਊਡਰ ਬਣਾ ਲੈਣਾ ਆ। ਤੇ ਇਹ ਪਾਊਡਰ ਹੀ ਕੰਮ ਕਰੂਗਾ। ਜੇ ਮਤਲਬ ਤੁਸੀਂ ਇਦਾਂ ਵੀ ਖਾ ਸਕਦੇ ਹੋ ਮਖਾਣੇ, ਪਰ ਜਿਹੜੇ ਤਰੀਕੇ ਨਾਲ ਮੈਂ ਦੱਸੂਗੀ ਉਹਦੇ ਨਾਲ ਕੈਲਸ਼ੀਅਮ ਦੀ ਕਮੀ ਹੈ ਜਿਹੜੀ ਬਹੁਤ ਜਲਦੀ ਪੂਰੀ ਹੋ ਜੂਗੀ। ਤੁਸੀਂ ਇਸ ਤਰੀਕੇ ਨਾਲ ਲਿਓ ਜਿਹੜੇ ਤਰੀਕੇ ਨਾਲ ਮੈਂ ਦੱਸਦੀ ਪਈ ਹਾਂ। ਚਲੋ ਜੀ, ਮੈਂ ਪਾਊਡਰ ਬਣਾ ਕੇ ਸਾਰਾ ਤਿਆਰ ਕਰ ਲਾਂ, ਫਿਰ ਤੁਹਾਨੂੰ ਦੱਸਦੀ ਹਾਂ ਵੀ ਕਿੱਦਾਂ ਆਪਾਂ ਜਿਹੜੇ ਹੈਗੇ ਇਹ ਲੈਣੇ ਆ। ਲਓ ਜੀ, ਸਾਰਾ ਆਪਾਂ ਪਾਊਡਰ ਆ ਜਿਹੜਾ ਪੀਸ ਲਿਆ ਵਾ, ਪੀਸ ਕੇ ਕਰ ਲਿਆ ਤਿਆਰ ਤੇ ਡੱਬਾ ਆਪਾਂ ਭਰ ਲਿਆ।
ਬਾਹਲੀ ਕਰਦੀ।
ਇਹ ਢਾਈ ਸੌ ਗ੍ਰਾਮ ਆਪਾਂ ਲਏ ਸੀਗੇ, ਠੀਕ ਆ ਜੀ। ਪਾਊਡਰ ਬਣ ਕੇ ਬਿਲਕੁਲ ਤਿਆਰ ਆ। ਦੇਖੋ ਬਰੀਕ ਜਮਾ ਪਾਊਡਰ ਆਪਾਂ ਕੀਤਾ ਆ ਤਾਂ ਕਿ ਪੀਣ 'ਚ ਵੀ ਇਹਨੂੰ ਲੈਣ 'ਚ ਵੀ ਆਸਾਨੀ ਹੋਵੇ। ਤੇ ਇਹਨੂੰ ਲੈਣਾ ਕਿਵੇਂ ਹੁਣ ਆਪਾਂ ਤੁਹਾਨੂੰ ਉਹ ਦੱਸਦੇ ਹਾਂ, ਠੀਕ ਆ। ਇਹ ਤਿਆਰ ਹੋ ਗਿਆ। ਤੁਸੀਂ ਇੱਕ ਪਾਈਆ ਦੁੱਧ ਲੈਣਾ ਆ। ਪਾਈਆ ਦੁੱਧ ਦੇ ਵਿੱਚ ਡੇਢ ਤੋਂ ਦੋ ਚਮਚੇ ਦੇ ਪਾ ਕੇ ਤੇ ਚੀਨੀ ਤੁਸੀਂ ਆਪਦੀ ਲੋੜ ਅਨੁਸਾਰ ਪਾ ਲਿਓ ਵੀ ਕਿੰਨੀ ਕੁ ਤੁਸੀਂ ਪਾਉਣੀ ਆ। ਬਾਹਲੀ ਗੱਲ ਤਾਂ ਸ਼ੱਕਰ ਪਾਇਓ, ਸ਼ੱਕਰ ਕਿਉਂਕਿ ਠੰਡੀ ਹੁੰਦੀ ਆ ਹਨਾ, ਤੇ ਚੀਨੀ ਤਾਂ ਪਾਇਓ ਹੀ ਨਾ, ਸ਼ੱਕਰ ਪਾਇਓ। ਤੇ ਦੋ ਦੋ ਡੇਢ ਚਮਚ ਇਹਦੇ ਪਾ ਕੇ ਤੁਸੀਂ ਰੋਜ਼ ਰਾਤ ਨੂੰ ਇਹਦੇ ਲੈਣੇ ਆ ਤੇ ਕੈਲਸ਼ੀਅਮ ਆ ਜਿਹੜਾ ਕੁਝ ਦਿਨਾਂ ਦੇ ਵਿੱਚ ਹੀ ਤੁਹਾਡਾ ਜਿਹੜਾ ਪੂਰਾ ਹੋ ਜਾਊਗਾ। ਇਹ ਢਾਈ ਸੌ ਗ੍ਰਾਮ ਹੀ ਖਾ ਕੇ ਤੁਸੀਂ ਦੇਖ ਲਿਓ, ਤੁਹਾਨੂੰ ਉਹਦੇ ਨਾਲ ਜਿਹੜਾ ਪਤਾ ਲੱਗਣ ਲੱਗ ਜਾਊਗਾ। ਹੱਡੀਆਂ ਦਾ ਦਰਦ ਆ ਜਿਹੜਾ, ਜੋੜਾਂ ਦਾ ਦਰਦ ਆ ਜਾਂ ਹੱਥ ਪੈਰ ਸੌਂਦੇ ਆ, ਸਾਰਾ ਸਾਰਾ ਕੁਝ ਠੀਕ ਹੋ ਜਾਊਗਾ ਸਿਸਟਮ ਸਰੀਰ ਦਾ, ਜੇ ਤੁਹਾਨੂੰ ਕੈਲਸ਼ੀਅਮ ਦੀ ਕਮੀ ਹੋਈ। ਤੇ ਇਹ ਨਾਲੇ ਨਾਲੇ ਤਾਂ ਮਤਲਬ ਇਹਨਾਂ ਨੂੰ ਖਾਣ ਨਾਲ ਕੋਈ ਤੁਹਾਡਾ ਨੁਕਸਾਨ ਨਹੀਂ ਹੋ, ਕੋਈ ਸਾਈਡ ਇਫੈਕਟ ਨਹੀਂ ਹੁੰਦਾ, ਫਾਇਦਾ ਹੀ ਆ ਇਹਦਾ ਇਹਨੂੰ ਖਾਣ ਦਾ। ਤੁਸੀਂ ਰੋਜ਼ਾਨਾ ਇਹਨੂੰ ਦੁੱਧ ਦੇ ਵਿੱਚ ਪਾ ਕੇ ਰਾਤ ਨੂੰ ਸੌਣ ਤੋਂ ਪਹਿਲਾਂ ਲੈਣਾ ਆ। ਤੇ ਤੁਹਾਨੂੰ ਇਹ ਵੀਡੀਓ ਕਿਵੇਂ ਲੱਗੀ, ਲਾਈਕ, ਸ਼ੇਅਰ ਤੇ ਕਮੈਂਟ ਕਰ ਦਿਓ। ਚੈਨਲ ਤੇ ਨਵੇਂ ਆਏ ਹੋ, ਚੈਨਲ ਨੂੰ ਕਰ ਲਿਓ Subscribe. ਤੇ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।